ਪੰਜਾਬੀਓ, ਤੁਸੀਂ ਸਾਰਿਆਂ ਨੇ ਦੇਖਿਆ 4 ਦਸੰਬਰ ਨੂੰ ਜਦੋਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਰਹੇ ਸੀ, ਤਾਂ ਡੇਰਾ ਬਾਬਾ ਨਾਨਕ ਦੀ ਧਰਤੀ ਦੇ ਉੱਤੇ ਆਮ ਆਦਮੀ ਪਾਰਟੀ ਦੇ ਗੁੰਡਿਆਂ ਨੇ ਵਿਰੋਧੀ ਉਮੀਦਵਾਰਾਂ ਦੇ ਨਾਲ ਬੜੀ ਅਣਹੋਈ ਕੀਤੀ, ਉਹਨਾਂ ਦੀਆਂ ਪੱਗਾਂ ਲਾਹਤੀਆਂ ਤੇ ਉੱਥੇ ਮੌਕੇ ਤੇ ਮੌਜੂਦ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਦੀਪ ਰੰਧਾਵਾ ਨੇ ਇਹ ਗੱਲ ਖੜ੍ਹ ਕੇ ਮੀਡੀਆ ਦੇ ਸਾਹਮਣੇ ਕਹੀ ਕਿ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਹੁੰਦੇ ਨੇ, ਇਹ ਲੱਥਦੀਆਂ ਵੀ ਨੇ ਤੇ ਵੱਝਦੀਆਂ ਨੇ। ਮੈਂ ਗੁਰਦੀਪ ਰੰਧਾਵਾ ਤੁਹਾਨੂੰ ਦੱਸਣਾ ਚਾਹੁੰਦਾ, ਜਿਨ੍ਹਾਂ ਨੇ ਆਪਣੀ ਪੱਗ ਦੇ ਵਿੱਚ ਲੱਗੀ ਹੋਈ ਕਿੱਲ ਨੂੰ ਦੇਖਿਆ, ਉਹਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਮਦਮਸਤ ਹਾਥੀ ਦੇ ਸਿਰ ਦੇ ਵਿੱਚ ਨਾਗਣੀ ਮਾਰ ਕੇ ਉਹਨੂੰ ਥਾਂ ਢੇਰ ਕਰਤਾ ਸੀ, ਉਹ ਭਾਈ ਬਚਿੱਤਰ ਸਿੰਘ। ਜਿਸ ਨੇ ਆਪਣੀ ਪੱਗੜੀ ਦੇ ਵਿੱਚ ਲੱਗੇ ਹੋਏ ਕਿੱਲ ਨੂੰ ਦੇਖਿਆ, ਉਹਨੇ ਕੇਸਾਂ ਸਮੇਤ ਸਿਰ ਦੇ ਉੱਤੋਂ ਆਪਣੀ ਜਿਹੜੀ ਖੋਪੜੀ ਲੁਹਾ ਦਿੱਤੀ ਸੀ, ਸ਼ਹੀਦ ਭਾਈ ਤਾਰੂ ਸਿੰਘ। ਜਿਸ ਨੇ ਆਪਣੀ ਪਗੜੀ ਦੇ ਉੱਤੇ ਲੱਗੇ ਹੋਏ ਕਿੱਲਾਂ ਨੂੰ ਦੇਖਿਆ, ਉਸਨੇ ਆਪਣਾ ਸਿਰ ਲੱਥਣ ਦੇ ਬਾਵਜੂਦ ਵੀ ਆਪਣੇ ਖੰਡੇ ਦੇ ਨਾਲ ਹਜ਼ਾਰਾਂ ਦੁਸ਼ਮਣਾਂ ਦੇ ਜਿਹੜੇ ਸੱਥਰ ਵਿਛਾ ਕੇ ਸਾਬਤ ਕਰਤਾ ਸੀ ਕਿ ਸਿੰਘ ਸਿੱਖ ਸਿੱਖ ਹੁੰਦੇ ਨੇ, ਸ਼ਹੀਦ ਬਾਬਾ ਦੀਪ ਸਿੰਘ ਜੀ। ਜਿਸ ਨੇ ਆਪਣੀ ਪੱਗ ਦੇ ਵਿੱਚ ਲੱਗੀ ਹੋਈ ਕਿੱਲ ਨੂੰ ਦੇਖਿਆ, ਉਸਨੇ ਹਰਮੰਦਰ ਸਾਹਿਬ ਦੀ ਅੰਦਰ ਕੰਜਰੀਆਂ ਨਚਾਉਣ ਵਾਲੇ ਮੱਸਾ ਰੰਗੜ ਦਾ ਸਿਰ ਜਿਹੜਾ ਗਾਟਾ ਲਾਹ ਕੇ ਔਹ ਮਾਰਿਆ ਸੀ, ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ। ਜਿਸ ਨੇ ਇਸ ਆਪਣੀ ਪਗੜੀ ਦੇ ਵਿੱਚ ਲੱਗੇ ਹੋਏ ਕਿੱਲ ਨੂੰ ਦੇਖਿਆ, ਉਸ ਨੇ ਲੰਡਨ ਦੇ ਕੈਕਸਟਨ ਹਾਲ ਦੇ ਵਿੱਚ ਸਰ ਮਾਈਕਲ ਅਡਵਾਇਰ ਦੀ ਹਿੱਕ ਦੇ ਵਿੱਚ ਗੋਲੀ ਮਾਰ ਕੇ ਉਹਨੂੰ ਪਾਰ ਬੁਲਾਤਾ ਸੀ, ਸ਼ਹੀਦ ਊਧਮ ਸਿੰਘ। ਜਿਸ ਨੇ ਆਪਣੀ ਪਗੜੀ ਦੇ ਵਿੱਚ ਲੱਗੇ ਹੋਏ ਕਿੱਲ ਨੂੰ ਦੇਖਿਆ, ਉਸ ਨੇ 17 ਦਸੰਬਰ 1928 ਨੂੰ ਜੇਪੀ ਸਾਂਡਰਸ ਨੂੰ ਮਾਰ ਕੇ 8 ਅਪ੍ਰੈਲ 1929 ਨੂੰ ਲਾਹੌਰ ਦੀ ਕੇਂਦਰੀ ਅਸੈਂਬਲੀ ਦੇ ਵਿੱਚ ਬੰਬ ਮਾਰ ਕੇ ਅੰਗਰੇਜ਼ਾਂ ਨੂੰ ਜਿਹੜੇ ਉਹਨਾਂ ਦੇ ਪੈਰ ਕੱਢ ਦਿੱਤੇ ਸੀ ਹਿੰਦੁਸਤਾਨ ਦੀ ਧਰਤੀ ਦੇ ਉੱਤੇ, ਸ਼ਹੀਦ ਭਗਤ ਸਿੰਘ ਜੀ। ਔਰ ਜਿਸ ਨੇ ਆਪਣੀ ਪੱਗ ਦੇ ਵਿੱਚ ਲੱਗੇ ਹੋਏ ਕਿੱਲਾਂ ਨੂੰ ਦੇਖਿਆ, ਉਹਨੇ 28 ਅਤੇ 31 ਸਾਲ ਦੀ ਉਮਰ ਦੇ ਵਿੱਚ ਜਨਰਲ ਏ.ਐਸ. ਵੈਦਿਆ ਨੂੰ ਸਦਾ ਦੀ ਨੀਂਦ ਸੁਆ ਦਿੱਤਾ ਸੀ, ਭਾਈ ਹਰਜਿੰਦਰ ਸਿੰਘ ਜਿੰਦਾ ਤੇ ਭਾਈ ਸੁਖਦੇਵ ਸਿੰਘ ਸੁੱਖਾ। ਇਹ ਹੁੰਦਾ ਹੈ ਜਿਨ੍ਹਾਂ ਦੇ ਪੱਗ ਦੇ ਵਿੱਚ ਲੱਗੀ ਹੋਈ ਕਿੱਲ ਨੂੰ ਜਾਣਿਆ, ਦੇਖਿਆ, ਮਹਿਸੂਸ ਕੀਤਾ, ਪਰ ਨਾ ਤੁਹਾਨੂੰ ਪੱਗ ਦੀ, ਨਾ ਤੁਹਾਨੂੰ ਦਸਤਾਰ ਦੀ, ਨਾ ਤੁਹਾਨੂੰ ਅਣਖ ਦੀ, ਨਾ ਤੁਹਾਨੂੰ ਇੱਜ਼ਤ ਦੀ, ਨਾ ਤੁਹਾਨੂੰ ਗੈਰਤ ਦੀ ਕੋਈ ਪਰਵਾਹ ਹੈ। ਤੁਸੀਂ ਅੱਜ ਜਿਹੜਾ ਤਾਕਤ ਦੇ ਨਸ਼ੇ ਦੇ ਵਿੱਚ ਧੁੱਤ ਓ, ਸਮਾਂ ਬਦਲਣ ਵਾਲਾ, ਰੱਬ ਨੇ ਤੁਹਾਡੇ ਕੋਲੋਂ ਹਿਸਾਬ ਲੈਣਾ।